ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ, ਸੰਡੇ ਨੂੰ ਵੀਡੀਓ ਆਉਂਦੀ ਹੈ ਗਿਆਰਾਂ ਵਜੇ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਫਿਰ ਰਹੂਗੀ ਡਿਸਕਾਊਂਟ ਦੀ। ਲਓ ਜੀ, ਪਹਿਲਾ ਸੂਟ ਦੇਖੋ। ਜ਼ਿਆਦਾਤਰ ਸਾਡੇ ਕੋਲ ਸਿੰਗਲ ਸਿੰਗਲ ਪੀਸ ਹੀ ਹੁੰਦੇ ਨੇ ਡਿਸਕਾਊਂਟ ਵਾਲੇ। ਇਹ ਇਕੱਲਾ ਪੀਸ ਹੈਗਾ। ਲਓ ਜੀ, ਲਓ ਜੀ, ਸਿੰਗਲ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪ੍ਰਿੰਟ ਬਹੁਤ ਪਿਆਰਾ ਹੈ ਔਰ ਸੈਂਟਰ ਦੇ ਵਿੱਚ ਜਿਹੜਾ ਪੈਨਲ ਆ, ਉਹਦੇ ਵਿੱਚ ਤੁਹਾਨੂੰ ਵਰਕ ਦੇ ਫਲਾਵਰ ਮਿਲ ਰਹੇ ਨੇ, ਬਰੀਕ ਵਰਕ, ਬਹੁਤ ਬਹੁਤ ਹੀ ਪਿਆਰਾ ਵਰਕ।
ਬਰੀਕ ਬਰੀਕ।
ਤੇ ਘੇਰੇ ਤੇ ਫੇਰ ਤੁਹਾਨੂੰ ਵਰਕ ਮਿਲੂਗਾ, ਠੀਕ ਹੈ ਜੀ। ਘੇਰੇ ਤੇ ਫੇਰ ਇਹ ਵਾਲਾ ਵਰਕ ਮਿਲੂਗਾ ਤੁਹਾਨੂੰ। ਬਹੁਤ ਪਿਆਰਾ ਸੂਟ ਹੈ, ਅਲਪਾਈਨ pashmina ਹੈਗਾ ਜੀ ਏਕੇ ਟੈਕਸ ਦਾ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ। ਇਹ ਵੀ ਨੈਗੇਟਿਵ ਪ੍ਰਿੰਟ ਦੀ ਸਲਵਾਰ ਰਹੂਗੀ। ਤੇ ਬੈਕ ਸਾਈਡ ਵੀ ਦਿਖਾ ਦਿੰਨੀ ਆ। ਇਹ ਬਾਜੂ ਤੇ ਰਹੂਗਾ ਇਹ ਵਾਲਾ ਬਾਰਡਰ, ਠੀਕ ਹੈ ਜੀ। ਤੇ ਆਹ ਲਓ ਜੀ, ਬੈਕ ਸਾਈਡ ਇਹ ਵਾਲੀ ਰਹੂਗੀ ਇਹਦੀ ਬੈਕ ਸਾਈਡ ਪ੍ਰਿੰਟਡ। ਤੇ ਨਾਲ ਮਿਲੂਗਾ ਇਹ ਸ਼ਾਲ। ਹਾਂ, ਸ਼ਾਲ ਹਮੇਸ਼ਾ ਸਵਾ ਕੁ ਦੋ ਮੀਟਰ ਦੇ ਹੀ ਹੁੰਦੇ ਨੇ ਜੀ, ਜ਼ਿਆਦਾ ਵੱਡੇ ਨਹੀਂ ਹੁੰਦੇ, ਪਰ ਬਹੁਤ ਹੁੰਦੇ ਨੇ। ਸਵਾ ਦੋ ਮੀਟਰ ਦਾ ਸ਼ਾਲ ਛੋਟਾ ਨਹੀਂ ਹੁੰਦਾ, ਠੀਕ ਹੈ।
ਸਵਾ ਦੋ ਹੀ ਹੁੰਦੇ ਸ਼ਾਲ।
ਹਾਂ, ਪਹਿਲਾਂ ਇਹ ਸਾਢੇ ਤੇਰਾਂ ਸੌ ਦਾ ਸੀ, ਅੱਜ ਬਾਰਾਂ ਸੌ ਪਚਾਨਵੇਂ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਇਕੱਲਾ ਪੀਸ ਹੈ। ਇਹਦੇ ਤੇ ਇਹ ਡਿਜ਼ਾਈਨਰ ਸੂਟ ਹੈ, ਆਹ ਸੀ ਇਹਦੇ ਤੇ ਲੱਗੀ ਵੀ ਹੈ ਸਲਿੱਪ। ਲਓ ਜੀ, ਆ ਇਹਦੇ ਤੇ ਮਤਲਬ ਕਿ ਇਹ ਵਾਲਾ ਹੈਗਾ ਇਹਦਾ ਨੈਕ, ਠੀਕ ਹੈ ਜੀ। ਇਹਦੇ ਉੱਪਰ ਸਾਰੇ ਤੇ ਵਰਕ ਮਿਲੂਗਾ ਤੁਹਾਨੂੰ, ਨੇੜੇ ਕਰਕੇ ਦਿਖਾ ਦਿੰਦੀ। ਸੌਫਟ ਵਾਲਾ pashmina ਹੈ ਜੀ ਇਹ, ਸੌਫਟ ਵਾਲਾ। ਇੱਥੋਂ ਤੁਹਾਡਾ ਨੈਕ ਕੱਟਿਆ ਜਾਊਗਾ, ਬਾਕੀ ਸਾਰਾ ਤੁਹਾਡੇ ਚੈਸਟ ਏਰੀਆ ਤੇ ਆ ਜਾਊਗਾ ਪ੍ਰਿੰਟ, ਜੋ ਵੀ ਹੈਗਾ ਨੀਚੇ ਤੱਕ ਹੈ। ਕਾਫੀ ਪਿਆਰਾ ਔਰ ਸਾਰੇ ਸ਼ਰਟ ਦੇ ਵਿੱਚ ਇਹ ਪ੍ਰਿੰਟ ਹੈਗਾ, ਜਿਓਮੈਟਰੀਕਲ ਜਿਹਾ ਪ੍ਰਿੰਟ ਹੈ। ਔਰ ਇਹ ਹੈਗਾ ਜੀ ਇਹਦਾ ਘੇਰਾ, ਘੇਰਾ ਪੂਰਾ ਵਾਧੂ ਹੈਗਾ, ਸਾਰੇ ਤੇ ਬਾਰਡਰ ਮਤਲਬ ਕਿ ਬਣਿਆ ਹੋਇਆ। ਤੇ ਇਹਦੀਆਂ ਬਾਜੂ ਆਪਾਂ ਨੂੰ ਅਲੱਗ ਤੋਂ ਮਿਲਣਗੀਆਂ, ਸੋ ਇਹਦੇ 'ਚ ਕੱਪੜੇ ਦੀ ਕਮੀ ਨਹੀਂ ਹੈਗੀ। ਤੇ ਇਹ ਹੈਗਾ ਆਪਣਾ ਬੈਕ ਸਾਈਡ, ਇਹ ਬੈਕ ਸਾਈਡ ਦਾ ਬਾਰਡਰ ਰਹੂਗਾ, ਇਹ ਤੁਹਾਡਾ ਬੈਕ ਸਾਈਡ ਤੇ ਨੀਚੇ ਆਊਗਾ। ਹੁਣ ਮੈਂ ਤੁਹਾਨੂੰ ਇਹਦੀਆਂ ਬਾਜੂ ਦਿਖਾਉਣੀ ਆ। ਆਹ ਲਓ ਜੀ, ਇਹ ਇਹਦੀਆਂ ਬਾਜੂ ਨੇ। ਅੱਧਾ ਮੀਟਰ ਜਿਹੜਾ ਬਾਜੂ ਦਾ ਹੈਗਾ ਨਾ, ਇਹ ਇੱਥੋਂ ਲੈ ਕੇ ਇੱਥੇ ਤੱਕ ਅੱਧਾ ਮੀਟਰ ਬਾਜੂ ਦਾ ਸਟੱਫ ਹੈ ਜਿਹੜਾ, ਉਹ ਅਲੱਗ ਦਿੱਤਾ ਹੋਇਆ। ਕਾਫੀ ਵਧੀਆ ਸੂਟ ਬਣ ਕੇ ਰੈਡੀ ਹੋਣਾ ਜੀ ਤੁਹਾਡਾ ਇਹ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦੇ ਨਾਲ ਸਲਵਾਰ, ਉਹ ਸੌਰੀ, ਲਓ ਜੀ, ਇਹ ਹੈਗੀ ਇਹਦੀ ਸਲਵਾਰ, ਠੀਕ ਹੈ, ਤੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਦੁਪੱਟਾ ਹੈਗਾ ਜੀ ਚਨੌਨ ਦਾ, ਕਾਫੀ ਪਿਆਰਾ ਲੱਗਦਾ ਦੁਪੱਟਾ, ਬਹੁਤ ਵਧੀਆ ਲੱਗਦਾ, ਸੌਫਟ ਬਹੁਤ ਜ਼ਿਆਦਾ ਆ ਦੁਪੱਟਾ। ਆ ਲਓ, ਚੌੜਾਈ ਪੂਰੀ ਐਨ ਦੁਪੱਟੇ ਦੀ ਵੱਡੀ, ਠੀਕ ਹੈ ਜੀ, ਖੁੱਲਾ ਡੁੱਲਾ ਦੁਪੱਟਾ। ਤੇ ਪ੍ਰਾਈਸ ਇਹਦੀ ਹੈਗੀ ਹੈ, ਇਹ ਇੱਕੀ ਸੌ ਪਚਾਨਵੇਂ ਦਾ ਸੀਗਾ ਜੀ, ਸਾਢੇ ਉੱਨੀ ਸੌ ਦਾ ਮਿਲ ਰਿਹਾ ਹੁਣ, ਸ਼ਿਪਿੰਗ ਫ੍ਰੀ ਹੋਊਗੀ। ਇਹ ਲਾਸਟ ਪੀਸ ਹੈ ਸਾਡੇ ਕੋਲੇ, ਸੌਫਟ ਵਾਲਾ pashmina ਬਹੁਤ ਜ਼ਿਆਦਾ। ਤੇ ਆ ਲਓ, ਇਹ ਸੂਟ ਹੈਗਾ ਜੀ ਆਪਣਾ ਕੋਟਰਾਈਜ਼ ਦੇ ਵਿੱਚ, ਏਕੇ ਟੈਕਸ ਦੀ ਕੋਟਰਾਈਜ਼ ਰਹੂਗੀ, ਏਕੇ ਟੈਕਸ ਦੀ ਬਕਾਇਦਾ ਤੁਹਾਨੂੰ ਇੱਥੇ ਸਟੈਂਪ ਵੀ ਮਿਲੂਗੀ, ਆ ਦੇਖੋ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ ਕੋਟਰਾਈਜ਼ ਦੇ ਵਿੱਚ, ਆ ਲਓ। ਤੇ ਇੱਧਰ ਤੁਹਾਡੀਆਂ ਬਾਜੂ ਨਿਕਲਣਗੀਆਂ ਇੱਥੋਂ, ਬੜੇ ਪਿਆਰੇ ਸੂਟ ਬਣਦੇ ਨੇ ਜੀ ਇਹ ਵਾਲੇ। ਇਹ ਆ ਲਓ, ਕਾਫੀ ਅੱਛਾ ਸੂਟ ਹੈ, ਠੀਕ ਹੈ ਜੀ। ਤੇ ਇਹ ਹੈਗਾ, ਇਹਦੇ ਨਾਲ ਬਲੈਕ ਸਲਵਾਰ ਹੈ, ਆ ਲਓ, ਇਹ ਵਾਲੀ ਸਲਵਾਰ ਰਹੂਗੀ, ਪ੍ਰਿੰਟਡ ਸਲਵਾਰ। ਤੇ ਪਤਲੇ ਵਾਲਾ ਸ਼ਾਲ ਹੋਊਗਾ, ਮੋਟਾ ਸ਼ਾਲ ਨਹੀਂ ਹੈਗਾ, ਪਤਲੇ ਵਾਲਾ ਸ਼ਾਲ ਹੈ, ਜਿਹੜੇ ਪਿਆਰੇ ਲੱਗਦੇ ਹੁੰਦੇ ਆ ਲਏ। ਜਿਵੇਂ ਮੈਂ ਲੈ ਰੱਖਿਆ, ਮੇਰਾ ਵੀ ਬਹੁਤ ਪਤਲਾ ਸ਼ਾਲ ਹੈ, ਉਸ ਤਰੀਕੇ ਦਾ ਹੀ ਇਹ ਸ਼ਾਲ ਹੈ, ਪੂਰਾ ਖੁੱਲਾ ਡੁੱਲਾ ਲੰਬਾ ਚੌੜਾ ਹੈਗਾ, ਵੱਡਾ ਸ਼ਾਲ। ਤੇ ਪ੍ਰਾਈਸ ਇਹਦੀ ਸੀਗੀ ਸਾਢੇ ਸਤਾਰਾਂ ਸੌ, ਅੱਜ ਸਾਢੇ ਸੋਲਾਂ ਸੌ ਦਾ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਸਿਰਫ ਦੋ ਕਲਰ ਬਚੇ ਨੇ ਆਪਣੇ ਕੋਲੇ ਤੇ ਦੋ ਕਲਰ ਸੇਲ ਹੋ ਗਏ ਸੀ ਪਹਿਲਾਂ, ਆਪਾਂ ਇਹ ਕਾਫੀ ਸੂਟ ਚੱਕੇ ਸੀ। ਆਹ ਲਓ, ਬੜਾ ਪਿਆਰਾ ਕਲਰ ਹੈ ਇਹ ਵੀ, mustard colour, cream and mustard, ਬਹੁਤ ਸੋਹਣਾ ਲੱਗਦਾ ਹੈ। ਠੀਕ ਹੈ ਜੀ। ਤੇ ਐਵੇਂ ਬੈਕ ਸਾਈਡ ਰਹੂਗੀ ਜਿਵੇਂ ਫਰੰਟ ਸਾਈਡ ਹੈ, ਕੋਟਰਾਈਜ਼ ਰਹੂਗੀ ਏਕੇ ਟੈਕਸ ਦੀ, ਪਿਆਰੀ ਕੋਟਰਾਈਜ਼ ਹੈ ਬਹੁਤ, ਬਿਨਾਂ ਲਾਈਨਿੰਗ ਤੋਂ ਵੀ ਬਣ ਜਾਣਗੇ ਸੂਟ, ਬੇਫਿਕਰ ਹੋ ਕੇ ਲੈ ਲਿਓ। ਇਹ ਹੈਗੀ ਇਹਦੀ ਸਲਵਾਰ ਪ੍ਰਿੰਟਡ, ਛੋਟੀ ਬੂਟੀ ਦਾ ਪ੍ਰਿੰਟ ਹੈ ਵਿੱਚ, ਨਾਲ ਇਹਦਾ ਪਤਲੇ ਵਾਲਾ ਪਸ਼ਮੀਨੇ ਦਾ ਸ਼ਾਲ ਹੋਊਗਾ। ਸਾਰਾ ਨਹੀਂ ਖੋਲਦੇ ਹੁਣ ਆਪਾਂ, ਇਸ ਤਰ੍ਹਾਂ ਦਿਖਾ ਦਿੰਦੇ ਹਾਂ ਤੁਹਾਨੂੰ। ਜਿਵੇਂ ਤੁਸੀਂ ਬਲੈਕ ਵਾਲਾ ਦੇਖਿਆ, ਉਸੇ ਤਰ੍ਹਾਂ ਦਾ ਹੀ ਇਹ ਵਾਲਾ ਸ਼ਾਲ ਹੋਊਗਾ। ਤੇ ਪ੍ਰਾਈਸ ਇਹਦੀ ਵੀ ਅੱਜ ਮਿਲੂਗੀ ਤੁਹਾਨੂੰ ਸਾਢੇ ਸੋਲਾਂ ਸੌ, ਠੀਕ ਹੈ ਜੀ। ਤੇ ਸ਼ਿਪਿੰਗ ਹੋਊਗੀ ਬਿਲਕੁਲ ਫ੍ਰੀ। ਨੈਕਸਟ ਦੇਖੋ, ਇਹ ਵਾਲਾ ਸੂਟ ਵੀ ਸਿੰਗਲ ਆਪਣੇ ਕੋਲੇ। ਆਹ ਲਓ। ਲਓ ਜੀ, ਇਕੱਲਾ ਹੀ ਪੀਸ ਹੈ, ਬਾਰਡਰ ਬਣਿਆ ਹੋਇਆ ਹੈ, ਬਹੁਤ ਪਿਆਰਾ ਪੀਸ ਹੈ। ਤੇ ਇਹ ਗਰਮ ਹੁੰਦੇ ਨੇ ਪੂਰੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਹੁੰਦੇ ਨੇ। ਭੈਣਾਂ ਘਰ 'ਚ ਰੂਟੀਨ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਇਹਨੂੰ ਵੀਅਰ ਕਰ ਲੈਂਦੀਆਂ ਨੇ। ਤੇ ਆਹ ਹੈਗਾ ਇਹਦੀ ਬੈਕ ਸਾਈਡ ਤੇ ਇਹ ਵਾਲਾ ਬਾਜੂ ਦਾ ਬਾਰਡਰ, ਏਕੇ ਟੈਕਸ ਦਾ ਹੀ ਸੂਟ ਰਹੂਗਾ ਇਹ ਵੀ। ਇਹ ਹੈ ਜੀ ਇਹਦੇ ਨਾਲ ਸਲਵਾਰ ਤੇ ਸ਼ਾਲ ਦੇਖ ਲਓ, ਸ਼ਾਲ ਬੜਾ ਸੋਹਣਾ ਹੈ।
ਹਾਂ, ਬਹੁਤ ਸੋਹਣਾ ਸ਼ਾਲ ਹੈ, ਸਿੰਗਲ ਸੂਟ ਹੈ, ਡਿਸਕਾਊਂਟ ਕੋਈ ਨਹੀਂ ਹੈ। ਸੱਤ ਸੌ ਚਾਲੀ ਦਾ ਹੀ ਪਹਿਲਾਂ ਸੀ, ਸੱਤ ਸੌ ਚਾਲੀ ਦਾ ਹੀ ਹੋਣਾ, ਕਿਉਂਕਿ ਡਿਸਕਾਊਂਟ ਜੋਗਾ ਵਿਚਾਰਾ ਹੈ ਹੀ ਨਹੀਂਗਾ ਇਹ।
ਆ ਵੀ ਹੁਣ ਠੀਕ ਆ। ਪਤਾ ਨਹੀਂ ਕੀ ਹੋ ਜਾਂਦਾ ਇਹਨੂੰ।
ਇਹ ਸੀਗਾ ਗਿਆਰਾਂ ਪੱਚੀ। ਇਹਦੇ ਨਾਲ ਦਾ ਹੋਰ ਨਹੀਂ ਹੈ ਕੋਈ, ਇਕੱਲਾ ਹੀ ਹੈ ਇਹ? ਦੇਖਾਂ ਮੈਂ ਕਿੱਥੇ ਹੋਰ ਵੀ ਹੈਗਾ।
ਉਹ ਵੀ ਪਿਆ।
ਚੱਲ ਬਸ। ਲਓ ਜੀ, ਨੈਕਸਟ ਸੂਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ, ਏਕੇ ਟੈਕਸ ਦਾ ਹੀ ਸੂਟ ਹੈ। ਆ ਦੇਖੋ ਜੀ, ਇਹਦੇ ਤੇ ਵੀ ਏਕੇ ਟੈਕਸ ਦੀ ਸਟੈਂਪ ਲੱਗੀ ਹੋਈ ਆ, ਬੁਰਬਰ ਨਹੀਂ ਆਉਂਦਾ ਇਹ ਤੇ, ਬੇਫਿਕਰ ਹੋ ਕੇ ਚੱਕਣ ਵਾਲੇ ਸੂਟ ਨੇ ਜੀ ਇਹ। ਆ ਲਓ, ਬਹੁਤ ਹੀ ਪਿਆਰਾ ਜਿਹਾ ਸੂਟ, ਫਰੰਟ ਤੇ ਇੱਕ ਐਲੀਗੈਂਟ ਜਿਹਾ ਫਲਾਰ, ਇਹ ਬਾਜੂ ਤੇ ਆ ਜਾਊਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਸੋਬਰ ਜਿਹਾ ਗ੍ਰੀਨ ਕਲਰ ਹੈ, ਸੋਬਰ ਜਿਹਾ, ਬਹੁਤ ਸੋਹਣਾ ਜਿਹਾ। ਠੀਕ ਹੈ ਜੀ, ਖੂਬਸੂਰਤ ਜਿਹਾ ਸੂਟ ਹੈਗਾ। ਤੇ ਇਹਦੇ ਤੇ ਮੈਂ ਤੁਹਾਨੂੰ ਇਹ ਦਿਖਾਉਣੀ ਆ ਜੀ ਸਲਵਾਰ ਇਹਦੀ ਢਾਈ ਮੀਟਰ ਦੀ, ਤੇ ਨਾਲ ਹੈਗਾ ਜੀ ਇਹ ਸ਼ਾਲ। ਆ ਲਓ, ਬਹੁਤ ਪਿਆਰਾ ਸ਼ਾਲ। ਠੀਕ ਹੈ ਜੀ, ਲਓ। ਤੇ ਪ੍ਰਾਈਸ ਹੈਗੀ ਪਹਿਲਾਂ ਗਿਆਰਾਂ ਸੌ ਪੱਚੀ ਸੀ, ਅੱਜ ਇੱਕ ਹਜ਼ਾਰ ਪਚੱਤਰ। ਤੇ ਨੈਕਸਟ ਇੱਕ ਕਲਰ ਹੋਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਹੀ। ਆ ਲਓ, ਇੱਕ ਇਹ ਵਾਲਾ ਕਲਰ ਮਿਲ ਜੂਗਾ, ਸੇਮ ਹੀ ਹੈ, ਉਸੇ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਵੇਂ ਪਹਿਲਾਂ ਦੇਖ ਲਈ। ਏਕੇ ਟੈਕਸ ਦੀ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ, ਬੈਕ ਸਾਈਡ ਵੀ ਸੇਮ ਰਹੂਗਾ, ਵਾਈਨ ਜਿਹਾ ਸ਼ੇਡ ਹੈਗਾ। ਇਹ ਸਲਵਾਰ ਹੈਗੀ ਹੈ ਤੇ ਇਹ ਹੈਗਾ ਜੀ ਇਹਦਾ ਸ਼ਾਲ। ਚਾਹੇ ਬਾਹਰ ਪਾਓ ਚਾਹੇ ਘਰੇ ਪਾਓ, ਜਿਵੇਂ ਮਰਜ਼ੀ ਪਾਓ, ਸੂਟ ਬਹੁਤ ਪਿਆਰੇ ਨੇ। ਆ ਲਓ, ਇਹ ਹੈਗਾ ਇਹਦਾ ਸ਼ਾਲ। ਲਓ ਜੀ, ਇੱਕ ਹਜ਼ਾਰ ਪਝੱਤਰ ਦੇ ਵਿੱਚ ਫ੍ਰੀ ਸ਼ਿਪਿੰਗ ਨਾਲ ਆਊਗਾ। ਓਏ ਸੌਰੀ, ਇੱਕ ਆ ਰਹਿ ਗਿਆ ਸੀ। ਇੱਕ ਪਹਿਲਾਂ ਮੈਂ ਤੁਹਾਨੂੰ ਦੋ ਸੂਟ ਦਿਖਾਏ ਸੀਗੇ ਬਲੈਕ ਐਂਡ ਮਸਟਰਡ, ਉਹਦੇ ਨਾਲ ਦਾ ਇੱਕ ਸੂਟ ਹੋਰ ਹੈਗਾ ਮਹਿਰੂਨ ਕਲਰ।
ਦੋ ਵਿਖਾਏ ਸੀ।
ਜਿਹੜੇ ਮਸਟਰਡ ਨੇ ਉਹ ਆਪਣੇ ਕੋਲੇ ਦੋ ਪੀਸ ਨੇ ਤੇ ਇਹ ਆਪਣੇ ਕੋਲੇ ਸਿੰਗਲ ਪੀਸ ਹੈ, ਬਲੈਕ ਵੀ ਸਿੰਗਲ ਪੀਸ ਹੈ। ਆ ਲਓ ਜੀ, ਪਿਆਰਾ ਜਿਹਾ ਸੂਟ, ਖੂਬਸੂਰਤ ਜਿਹਾ ਸੂਟ। ਲਓ,
ਇਹ ਤਾਂ ਬਹੁਤ ਚੱਲੇ ਆ ਸੂਟ।
ਹਾਂ, ਇਹ ਬਹੁਤ ਪਸੰਦ ਕੀਤੇ ਗਏ ਸੀਗੇ।
ਹੂੰ।
ਇਹ ਵਾਲੀ ਸਲਵਾਰ ਹੈ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਸ਼ਾਲ ਵਗੈਰਾ ਨਾਲ ਹੀ ਹੈਗਾ, ਨਹੀਂ ਤਾਂ ਦੁਪੱਟੇ ਦੁਪੱਟੇ ਡਾਈ ਕਰਾਉਣੇ ਪੈਂਦੇ ਨੇ, ਇਹਨਾਂ ਦਾ ਥੋੜਾ ਜਿਹਾ ਇਹ ਸੁੱਖ ਹੋ ਜਾਂਦਾ, ਕਿਉਂਕਿ ਜੇ ਆਪਾਂ ਬਿਨਾਂ ਦੁਪੱਟੇ ਤੋਂ ਹਜ਼ਾਰ ਦਾ ਸੂਟ ਲੈਂਦੇ ਆ ਤਾਂ ਉੱਪਰ ਦੁਪੱਟੇ ਦੇ ਕਰਦੇ ਕਰਾਉਂਦੇ, ਡਾਈ ਡੂਈ ਕਰਾਉਂਦੇ ਚਾਰ ਪੰਜ ਸੌ ਹੋਰ ਲੱਗ ਜਾਂਦਾ ਹੈ। ਖੁੱਲਾ ਡੁੱਲਾ ਸ਼ਾਲ ਹੈ ਜੀ, ਢਾਈ ਮੀਟਰ ਹੀ ਹੋਊ ਲਗਭਗ। ਤੇ ਪ੍ਰਾਈਸ ਇਹਦੀ ਹੈਗੀ ਹੈ ਸਾਢੇ ਸੋਲਾਂ ਸੌ, ਕੋਟਰਾਈਜ਼ ਦੇ ਵਿੱਚ ਹੈ। ਲਓ ਜੀ, ਇੱਕ ਸੂਟ ਹੋਰ ਮਿਲ ਗਿਆ ਆਪਾਂ ਨੂੰ ਉਹਦੇ ਨਾਲ ਦਾ। ਪਹਿਲਾਂ ਇੱਕ ਸੂਟ ਦਿਖਾਇਆ ਤੁਹਾਨੂੰ ਮੈਂ ਇਹਦੇ ਨਾਲ ਦਾ। ਤੇ ਲਓ, ਆ ਲਓ ਜੀ, ਏਕੇ ਟੈਕਸ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ।
ਇਹ ਮਹਿੰਦੀ ਆ, ਉਹ ਗ੍ਰੀਨ ਸੀ।
ਵੈਸੇ ਏਕੇ ਟੈਕਸ ਤੇ ਬੁਰ ਆਉਂਦਾ ਨਹੀਂ ਹੁੰਦਾ, ਸੋਹਣੇ ਰਹਿੰਦੇ ਹੁੰਦੇ ਨੇ ਸੂਟ ਏਕੇ ਟੈਕਸ ਦੇ, ਬੜੇ ਸੋਹਣੇ ਹੁੰਦੇ ਆ। ਸਟੈਂਪ ਬਕਾਇਦਾ ਹੈਗੀ ਆ ਇਹਦੇ ਤੇ, ਤੇ ਥੋੜਾ ਸੁੱਕੀ ਮਹਿੰਦੀ ਟਾਈਪ ਸੂਟ ਦਾ ਰੰਗ ਹੈਗਾ।
ਹੂੰ।
ਆਹ ਲਓ, ਬਹੁਤ ਪਿਆਰਾ ਲੱਗਦਾ। ਸ਼ਾਲ ਬੜੇ ਸੋਹਣੇ ਨੇ, ਕਲਰਫੁੱਲ ਜਿਹੇ, ਬਾਹਲੇ ਸੋਹਣੇ ਲੱਗਦੇ ਨੇ, ਬਹੁਤੇ ਛੋਟੇ ਵੀ ਨਹੀਂ, ਵਧੀਆ ਨੇ ਸ਼ਾਲ।
ਹੂੰ।
ਤੇ ਸੱਤ ਸੌ ਚਾਲੀ ਦੇ ਵਿੱਚ ਹੀ ਆਊਗਾ ਜੀ ਇਹ। ਆਹ ਲਓ ਜੀ, ਅਗਲਾ ਦੇਖੋ।
ਇਹ ਇਕੱਲਾ ਹੀ ਹੈ,
ਹਾਂ, ਇਹ ਕੱਲਾ ਹੀ ਹੈ, ਕੱਲਾ ਹੀ ਹੈ ਜੀ, ਸਿੰਗਲ ਹੈ।
ਇਕੱਲਾ ਹੀ ਹੈ।
ਆਹ ਲਓ, ਲਓ ਜੀ, ਬਹੁਤ ਸੋਹਣਾ ਪਿਸਤਾ ਜਿਹਾ ਕਲਰ ਹੈਗਾ, ਘੀਆ ਕਲਰ ਕਹਿ ਸਕਦੇ ਇਹਨੂੰ ਆਪਾਂ,
ਕੀ ਆ, ਕਲਰ ਆ ਹੀ ਨਹੀਂ ਰਿਹਾ ਵਿੱਚ।
ਘੀਆ ਕਲਰ ਹੈ ਜੀ। ਬਸ ਮੈਂ ਤੁਹਾਨੂੰ ਦੱਸਤਾ, ਜੋ ਮਰਜ਼ੀ ਦੱਸੀ ਜਾਵੇ ਕੈਮਰਾ।
ਹੂੰ।
ਕਲਰ ਹੈਗਾ ਘੀਆ ਕਲਰ ਇਹ, ਠੀਕ ਹੈ। ਤੇ ਆ ਲਓ ਜੀ,
ਆ ਹੁਣ ਠੀਕ ਦੱਸਦਾ।
ਠੀਕ ਹੈ, ਬਸ ਠੀਕ ਹੈ। ਤੇ ਆਹ ਦੇਖੋ ਸੂਟ, ਇਹ ਬਹੁਤ ਪਿਆਰਾ। ਲਓ, ਸੱਤ ਸੌ ਚਾਲੀ ਦੇ ਵਿੱਚ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਆ ਲਓ ਜੀ, ਇਹ ਸੂਟ ਹੈਗਾ ਆਪਣੇ ਕੋਲੇ ਏਕੇ ਟੈਕਸ ਦਾ ਸਿਲਕ pashmina. ਇਹ ਤੁਹਾਨੂੰ ਦੋ ਪੀਸ ਮਿਲ ਸਕਦੇ ਆ। ਲਓ ਜੀ, ਬਹੁਤ ਪਿਆਰਾ ਹੈ। ਫਰੰਟ ਤੇ ਜਿਹੜਾ ਫਲਾਵਰ ਹੈਗਾ ਉਹਨੂੰ ਆਊਟਲਾਈਨ ਕੀਤਾ ਹੋਇਆ, ਬਹੁਤ ਸੋਹਣਾ ਲੱਗਦਾ ਸੂਟ ਇਹ, ਠੀਕ ਹੈ ਜੀ। ਤੇ ਵਿੱਚ ਹੈਂਡ ਦਾ ਟੱਚ ਵੀ ਹੈ ਔਰ ਇਹ ਬਾਜੂ ਤੇ ਆਊਗਾ ਇਹ ਫਲਾਵਰ। ਮਸਟਰਡ ਕਲਰ, ਪਿਆਰਾ ਜਿਹਾ ਮਸਟਰਡ ਕਲਰ, ਨੀਚੇ ਪਾਈਪਿੰਗ ਕੱਢੀ ਹੋਈ ਆ, ਕੁਛ ਨਹੀਂ ਕਰਾਉਣਾ ਹੈਗਾ ਤੁਸੀਂ। ਬੈਕ ਸਾਈਡ ਸੇਮ ਹੋਊਗੀ ਜਿਵੇਂ ਫਰੰਟ ਸਾਈਡ ਸੀ। ਆਲ ਓਵਰ ਦੇ ਵਿੱਚ ਨਹੀਂ, ਅਲੱਗ ਤੋਂ ਆ ਇਹ, ਇਹ ਅਲੱਗ ਤੋਂ ਹੈ। ਇਹ ਸਲਵਾਰ ਹੈਗੀ ਹੈ, ਹੈ ਸਿਲਕ ਪਸ਼ਮੀਨੇ 'ਚ ਹੀ ਸਾਰਾ।
ਹੂੰ।
ਤੇ ਇਹ ਹੈਗਾ ਜੀ ਇਹਦਾ ਸ਼ਾਲ। ਆਹ ਬਹੁਤ ਸੋਹਣਾ ਸ਼ਾਲ ਹੈ, ਸਿਲਕ ਪਸ਼ਮੀਨੇ ਦੇ ਵਿੱਚ ਹੀ ਸ਼ਾਲ ਰਹੂਗਾ, ਪੂਰਾ ਲੰਬਾ ਸ਼ਾਲ ਹੈਗਾ। ਤੇ ਪ੍ਰਾਈਸ ਪਹਿਲਾਂ ਸਾਢੇ ਤੇਰਾਂ ਸੌ ਸੀ, ਅੱਜ ਬਾਰਾਂ ਸੌ ਪਚਾਨਵੇਂ ਤੇ ਸ਼ਿਪਿੰਗ ਫ੍ਰੀ ਹੈ। ਦੋ ਸੂਟ ਮਿਲ ਸਕਦੇ ਆ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਆ ਲਓ, ਇਹ ਹੈਗਾ ਥੋੜਾ ਜਿਹਾ ਲਵੈਂਡਰ ਜਿਹਾ ਸ਼ੇਡ ਹੈ ਤੇ ਇਹ ਵੀ ਏਕੇ ਟੈਕਸ ਦਾ ਹੀ ਅਲਪਾਈਨ pashmina ਹੈਗਾ, ਬੜਾ ਪਿਆਰਾ pashmina ਹੈਗਾ। ਸਭ ਤੋਂ ਵੱਡੀ ਗੱਲ ਕਿ ਇਹਨਾਂ ਤੇ ਬੁਰ ਵਗੈਰਾ ਨਹੀਂ ਆਉਂਦਾ। ਲਓ, ਜਿਵੇਂ ਮਰਜ਼ੀ ਪਾਈ ਜਾਓ, ਹੰਡਾਈ ਜਾਓ ਤੁਸੀਂ ਇਹਨੂੰ। ਆ ਲਓ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੁੰਦੇ ਨੇ ਜੀ ਇਹ। ਤੇ ਇਹ ਹੈਗੀ ਜੀ ਇਹਦੇ ਨਾਲ ਪਲੇਨ ਸਲਵਾਰ, ਠੀਕ ਹੈ ਜੀ। ਤੇ ਇਹ ਰਹੂਗਾ ਸ਼ਾਲ, ਆਹ ਲਓ, ਠੀਕ ਹੈ ਜੀ, ਬਹੁਤ ਖੂਬਸੂਰਤ ਹੈ। ਇਹ ਸੂਟ ਤੁਹਾਨੂੰ ਸਾਢੇ ਨੌ ਸੌ ਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਹੋਰ ਦਿਖਾ ਦਿੰਨੀ ਆ।
ਲਓ ਜੀ, ਆ ਵੀ ਹੈਗਾ ਆਪਣੇ ਕੋਲ ਛੇ ਸੌ ਪਚੱਤਰ ਦਾ। ਇਹ ਸ਼ੰਕਰ ਦਾ ਅਲਪਾਈਨ pashmina ਮਹਿੰਦੀ ਕਲਰ ਦੇ ਵਿੱਚ, ਬਹੁਤ ਸੋਹਣਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ, ਠੀਕ ਹੈ। ਇਹ ਛੇ ਸੌ ਪਚੱਤਰ ਚ ਹੀ ਮਿਲੂਗਾ ਜੀ। ਇਹਦੇ ਇਹ ਹੈ ਨਹੀਂ ਵਿਚਾਰਾ ਡਿਸਕਾਊਂਟ ਜੋਗਾ। ਲਓ ਜੀ, ਹੁਣ ਮੈਂ ਨਾ ਤੁਹਾਨੂੰ ਦੋ ਸੂਟ ਹੋਰ ਦਿਖਾਉਣੇ ਆ ਔਰ ਦੋਨੋਂ ਸਿੰਗਲ ਟਾਂਕੇ ਦਾ ਵਰਕ ਹੋਇਆ ਔਰ ਰਾਮਟੈਕਸ ਦੇ ਸੂਟ ਹੋਣਗੇ ਦੋਨੋਂ, ਪਰ ਦੇਵਾਂਗੀ ਅੱਜ ਡਿਸਕਾਊਂਟ ਤੇ ਤੁਹਾਨੂੰ ਮੈਂ। ਆਹ ਲਓ, ਬਹੁਤ ਖੂਬਸੂਰਤ ਸੂਟ, ਸਿੰਗਲ ਟਾਂਕੇ ਦਾ ਵਰਕ ਤੇ ਰਾਮਟੈਕਸ ਦਾ pashmina, ਬਕਾਇਦਾ ਸਟੈਂਪ ਨਾਲ ਆਊਗਾ, ਕੁਸਮ pashmina ਰਾਮਟੈਕਸ ਦਾ, ਠੀਕ ਹੈ ਜੀ। ਕਲਰ ਹੈਗਾ ਆਰਮੀ ਕਲਰ। ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਹੀ ਜ਼ਿਆਦਾ, ਜਿੰਨਾ ਕਹਿ ਲਓ ਉਨਾ ਹੀ। ਨੇੜੇ ਕਰਕੇ ਦਿਖਾ ਬੀਬੀ ਵਰਕ। ਲਓ ਜੀ, ਬਹੁਤ ਬਰੀਕੀ ਦਾ ਵਰਕ, ਪਾਣੀ ਵਰਗਾ ਵਰਕ ਹੈ। ਲਓ, ਦੋ ਫਲਾਵਰ ਨੇ ਇਹਦੇ ਤੇ। ਤੇ ਹੁਣ ਆਪਾਂ ਤੁਹਾਨੂੰ ਬਾਜੂ ਦਾ ਵਰਕ ਦਿਖਾ ਦਿੰਨੇ ਆ ਇਹਦਾ। ਲਓ, ਰਾਮਟੈਕਸ ਦਾ pashmina, ਭਾਵੇਂ ਰਜਾਈਆਂ 'ਚ ਪੈ ਜਾਓ ਪਾ ਕੇ ਸੂਟ ਤਾਂ ਵੀ ਬੁਰ ਨਹੀਂ ਆਉਂਦਾ। ਲਓ ਜੀ, ਇਹ ਸਾਢੇ ਚੌਵੀ ਸੌ ਦੇ ਵਿੱਚ ਸੂਟ ਮਿਲ ਜੂਗਾ ਤੁਹਾਨੂੰ ਫ੍ਰੀ ਸ਼ਿਪਿੰਗ ਨਾਲ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਇੱਕ ਕਲਰ ਹੋਰ ਆ ਜੀ ਇਹਦੇ ਵਿੱਚ, ਉਹ ਹੈਗਾ ਮਹਿਰੂਨ ਜੀ। ਇੱਕ ਕਲਰ ਇਹ ਵਾਲਾ ਮਿਲੂਗਾ, ਮਹਿਰੂਨ ਕਲਰ, ਬਲੈਕਿਸ਼ ਮਹਿਰੂਨ, ਬਹੁਤ ਸੋਹਣਾ ਕਲਰ ਹੈ। ਰਾਮਟੈਕਸ ਦੇ ਵਿੱਚ ਹੀ ਸੂਟ ਹੈ, ਸਿੰਗਲ ਟਾਂਕੇ ਦਾ ਵਰਕ ਮਿਲੂਗਾ, ਬਹੁਤ ਪਿਆਰਾ ਵਰਕ ਹੈ। ਮੈਂ ਤੁਹਾਨੂੰ ਲੈਂਥ ਦੱਸਣਾ ਭੁੱਲ ਗਈ, ਮੈਂ ਤੁਹਾਨੂੰ ਲੈਂਥ ਦੱਸ ਦੇਣੀ ਹੈ। ਲਓ ਜੀ, ਲੈਂਥ ਦੇਖੋ ਇਹਦੀ ਤੁਸੀਂ। ਹੂੰ ਹੂੰ
ਇਹ 'ਚ ਨਾਭੀ ਜਾ ਨਾਭੀ ਜਿਹਾ ਆਉਂਦਾ, ਨਾਭੀ ਜਿਹਾ।
ਨਾਭੀ ਹੈ, ਹੋਰ ਕਿਹੜਾ ਹੁੰਦਾ ਮਹਿਰੂਨ।
ਇਹ ਕਾਲਾ ਜਿਹਾ।
ਲਓ ਜੀ, ਚੁਤਾਲੀ ਸਵਾ ਚੁਤਾਲੀ ਲੈਂਥ ਹੈਗੀ ਹੈ ਇਹਦੀ, ਜਿੰਨਾ ਮਰਜ਼ੀ ਬਣਾ ਲਿਓ ਤੁਸੀਂ। ਤੇ ਮੈਂ ਤੁਹਾਨੂੰ ਚੌੜਾਈ ਵੀ ਦੱਸ ਦਿੰਨੀ ਆ ਕਿ ਕਿੰਨੀ ਬਣਾ ਸਕਦੇ ਹੋ, ਕਿਉਂਕਿ ਚੌੜਾਈ ਦੱਸਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਅੱਠ, ਤੁਸੀਂ ਸਤਾਈ ਸਾਢੇ ਸਤਾਈ ਤੱਕ ਲਿਜਾ ਸਕਦੇ ਹੋ ਘੇਰਾ ਇਹਦਾ, ਠੀਕ ਹੈ ਜੀ। ਤੇ ਲਓ ਜੀ, ਬਾਜੂ ਦੇਖੋ, ਬਹੁਤ ਪਿਆਰਾ ਜਿਹਾ ਵਰਕ, ਖੂਬਸੂਰਤ ਜਿਹਾ ਵਰਕ। ਸਾਢੇ ਚੌਵੀ ਸੌ ਦੇ ਵਿੱਚ ਸੂਟ ਆਊਗਾ ਜੀ, ਸ਼ਿਪਿੰਗ ਫ੍ਰੀ ਹੋਊਗੀ ਤੇ ਡਿਸਕਾਊਂਟ ਦੇ ਵਿੱਚ ਮਿਲ ਰਿਹਾ ਸਾਢੇ ਚੌਵੀ ਸੌ ਦੇ ਵਿੱਚ ਤੁਹਾਨੂੰ ਸੂਟ। ਬਹੁਤ ਖੂਬਸੂਰਤ ਜਿਹਾ ਸੂਟ ਹੈਗਾ। ਤੇ ਲਓ ਜੀ, ਹੁਣ ਅਗਲਾ ਅਗਲਾ ਦਿਖਾਉਣੇ ਆ। ਇਹਦੇ ਨਾਲ ਦਾ ਸੂਟ ਵੀ ਮੈਨੂੰ ਲੱਗਦਾ ਮੈਂ ਤੁਹਾਨੂੰ ਪਹਿਲਾਂ ਦਿਖਾਤਾ, ਉਲਟੇ ਪੁਲਟੇ ਦਿਖਾਤੇ ਅੱਜ ਮੈਂ ਤੁਹਾਨੂੰ ਸਾਰੇ ਸੂਟ। ਇਹ ਹੈਗਾ ਥੋੜਾ ਜਿਹਾ ਬੇਬੀ ਪਿੰਕ ਟਾਈਪ ਸੂਟ, ਹਾਂ, ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ।
ਹੂੰ।
ਬਹੁਤ ਖੂਬਸੂਰਤ ਸੂਟ, ਪਿਆਰਾ ਜਿਹਾ ਸੂਟ। ਤੇ ਆਹ ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੋਊਗੀ ਢਾਈ ਮੀਟਰ ਦੀ ਤੇ ਇਹ ਵਾਲਾ ਮਿਲੂਗਾ ਜੀ ਸ਼ਾਲ। ਆਹ ਠੀਕ ਹੈ ਜੀ, ਇਹ ਵੀ ਡਿਸਕਾਊਂਟ ਦਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਸਾਢੇ ਨੌ ਸੌ, ਸ਼ਿਪਿੰਗ ਫ੍ਰੀ। ਆਹ ਸੂਟ ਦੇਖੋ, ਡਿਸਕਾਊਂਟ ਤੇ ਮਿਲੂਗਾ। ਇਹ ਹੈਗਾ ਜਿਹੜਾ ਉਹ ਕਸ਼ਮੀਰੀ ਟਾਈਪ ਦਾ ਸੂਟ ਨਹੀਂ ਹੁੰਦਾ, ਬਹੁਤ ਸੋਹਣਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਬਹੁਤ ਪਿਆਰਾ ਸੂਟ ਹੈ। ਲਓ, ਕਲਰ ਨੇਵੀ ਬਲੂ ਕਲਰ ਹੈਗਾ ਤੇ ਬਹੁਤ ਖੂਬਸੂਰਤ ਜਿਹਾ ਸੂਟ ਹੈ। ਲਓ, ਫਰੰਟ ਤੇ ਸਾਰੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਪਹਿਲਾਂ ਵੀ ਤੁਸੀਂ ਸਾਡੇ ਕੋਲ ਇਹੋ ਜਿਹੇ ਸੂਟ ਦੇਖ ਚੁੱਕੇ ਹੋ, ਪਰ ਉਹਨਾਂ ਦਾ ਤੇ ਇਹਦੇ ਸਟੱਫ ਦਾ ਬਹੁਤ ਫਰਕ ਹੈ। ਸ਼ਾਲ ਬਹੁਤ ਜ਼ਿਆਦਾ ਚੌੜਾ ਹੈ, ਪੂਰਾ ਐਨ ਵਧੀਆ ਚੌੜਾਈ ਦੇ ਵਿੱਚ ਸ਼ਾਲ ਆਊਗਾ ਤੇ ਪ੍ਰਾਈਸ ਅੱਜ ਡਿਸਕਾਊਂਟ ਤੇ ਦੇ ਰਹੇ ਹਾਂ ਜੀ ਤੁਹਾਨੂੰ ਸਾਢੇ ਸਤਾਰਾਂ ਸੌ ਦੇ ਵਿੱਚ, ਸ਼ਿਪਿੰਗ ਫ੍ਰੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜਿਹੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।